ਨਸ਼ਾ ਬੰਦੇ ਨੂੰ ਕਿਸ ਕਦਰ ਗਿਰਾ ਦਿੰਦਾ ਹੈ, ਇਹ ਸ਼ਾਇਦ ਅੰਦਾਜ਼ੇ ਤੋਂ ਬਾਹਰ ਦੀ ਗੱਲ ਹੈ। ਮੋਗਾ ਦੇ ਚੱਕੀ ਵਾਲੀ ਗਲੀ 'ਚ ਨਸ਼ੇ 'ਚ ਧੁੱਤ ਵਿਅਕਤੀ ਨੇ ਆਪਣੀ ਪਤਨੀ ਨੂੰ ਇਸ ਕਦਰ ਕੁੱਟਿਆ ਮਾਰਿਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕਾ ਦਾ ਪਤੀ ਸ਼ਰਾਬ ਅਤੇ ਨਸ਼ੇ ਦੀਆਂ ਗੋਲੀਆਂ ਦਾ ਸੇਵਨ ਕਰਦਾ ਸੀ ਅਤੇ ਵਾਰਦਾਤ ਦੇ ਸਮੇਂ ਵੀ ਉਸ ਨੇ ਖੂਬ ਨਸ਼ਾ ਕੀਤਾ ਹੋਇਆ ਸੀ। ਉਸ ਨੇ ਅਜਿਹਾ ਕਿਉਂ ਕੀਤਾ, ਇਹ ਤਾਂ ਅਜੇ ਪਤਾ ਨਹੀਂ ਲੱਗਿਆ, ਪਰ ਪਰਮਜੀਤ ਸਿੰਘ ਨੇ ਆਪਣੀ ਪਤਨੀ ਨੂੰ ਪਹਿਲਾਂ ਦਾਤੀਆਂ ਨਾਲ ਅਤੇ ਫਿਰ ਤਵੇ ਸਿਰ ਵਿੱਚ ਮਾਰ-ਮਾਰ ਕੇ ਉਸ ਨੂੰ ਜਾਨੋਂ ਮੁਕਾ ਦਿੱਤਾ ਹੈ। ਅਜਿਹਾ ਕਰਕੇ ਨਸ਼ੇੜੀ ਪਰਮਜੀਤ ਸਿੰਘ ਖੁਦ ਥਾਣੇ ਚਲਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਤੁਹਾਡੀ ਕੁੜੀ ਨਾਲ ਕੀ ਹੋਇਆ ਅੱਜ?
ਅਸੀਂ ਤਾਂ ਭਰਾਵਾ ਹੈ ਹੀ ਨਹੀਂ ਸੀ ਘਰੇ।
ਤੁਸੀਂ ਆ ਕੇ ਦੇਖਿਆ ਕੀ ਹੋਇਆ?
ਉਦੋਂ ਤਾਂ ਪੁਲਿਸ ਲੈ ਚੱਲੀ ਸੀ ਚੱਕ ਕੇ ਜਦੋਂ ਅਸੀਂ ਆਏ। ਘਰੇ ਤਾਂ ਕੋਈ ਵੀ ਨਹੀਂ ਸੀਗਾ, ਜਵਾਕ ਆਨੰਦਪੁਰ ਸਾਹਿਬ ਗਿਆ ਸੀਗਾ, ਉਹ ਡੈਰੀ ਤੇ ਗਿਆ ਸੀ।
ਅਹ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਮੌਤ ਹੋਈ ਆ?
ਮੇਰੀ ਨੂੰਹ ਸੀ ਵੱਡੀ।
ਅਹ ਕਿਹਦੇ ਵੱਲੋਂ ਮਾਰਿਆ ਗਿਆ ਉਹਨਾਂ ਨੂੰ?
ਉਹਦੇ ਘਰ ਵਾਲੇ ਵੱਲੋਂ।
ਅਹ ਕੀ ਕਿ- ਕਿਵੇਂ ਕਿਉਂ ਮਾਰਿਆ ਗਿਆ? ਕੋਈ ਨਸ਼ਾ ਨੁਸ਼ਾ ਕਰਦੇ ਸੀ ਕਿੱਦਾਂ? ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਸੀ?
ਨਾ, ਕਦੀ ਚਪੇੜ ਨਹੀਂ ਮਾਰੀ ਸੀ। ਮੈਨੂੰ ਕਹਿੰਦਾ ਕਿ ਜਨਾਨੀ ਨੂੰ ਕੁੱਟਣਾ ਕਾਹਦਾ, ਕਹਿੰਦਾ ਉਹ ਗਲਤ ਬੰਦੇ ਜਿਹੜੇ ਜਨਾਨੀ ਨੂੰ ਕੁੱਟਦੇ, ਕਹਿੰਦਾ ਮੈਂ ਤਾਂ ਚਪੇੜ ਮਾਰ ਕੇ ਨਹੀਂ ਵੇਖੀ। ਮਿੰਟ ਨਹੀਂ ਸੀ ਬਚਦਾ। ਦਾਰੂ ਪੀਤੀ ਦੀ, ਗੋਲੀਆਂ ਗੋਲੀਆਂ ਖਾਂਦਾ।
ਅਹ ਨਸ਼ਾ ਕਰਦਾ ਸੀ ਕੋਈ? ਕੀ ਨਸ਼ਾ ਕਰਦਾ ਸੀ?
ਸ਼ਰਾਬ ਪੀਂਦਾ, ਗੋਲੀਆਂ ਵੀ ਖਾਂਦਾ।
ਤੇ ਜਦੋਂ ਤੁਸੀਂ ਆਏ ਆ ਇੱਥੇ ਕੀ ਦੇਖਿਆ ਮੌਕੇ ਦੇ ਕੋਲ? ਪੁਲਿਸ ਆਈ ਕੋਈ, ਕਿੱਦਾਂ ਕੀ ਕੀਤਾ?
ਉਹ ਮੋਦੀ ਪਈ ਸੀ ਰਸੋਈ ਚ, ਸਾਨੂੰ ਤਾਂ ਵੇਖਣ ਨਹੀਂ ਦਿੱਤਾ ਕੁਛ ਵੀ। ਇੱਥੇ ਤਾਂ ਬਹੁਤ ਇਕੱਠ ਸੀਗਾ।
ਉਹ ਕਹਿੰਦੇ ਵੀ ਤੁਸੀਂ।
ਮੇਰੀ ਮਾਂ, ਮੈਂ ਜਦੋਂ ਘਰੇ ਆਇਆ, ਮੇਰੀ ਮਾਤਾ ਦਾ ਸਿਰ ਸਾਰਾ ਖੁੱਲਿਆ ਹੋਇਆ ਸੀ, ਸਾਰਾ ਹੀ ਰਸੋਈ ਖੂਨੋ ਖੂਨ ਹੋਈ ਪਈ ਸੀਗੀ।
ਕਿਹਨੇ ਮਾਰਿਆ?
ਮੇਰੇ ਪਾਪਾ ਨੇ ਮਾਰਿਆ।
ਕੀ ਗੱਲ ਹੋ ਗਈ ਜਿਹੜਾ ਉਹਨਾਂ ਨੂੰ ਇਦਾਂ ਚੱਕਣਾ ਪਿਆ ਹੋਇਆ ਹੈ? ਕੋ
ਸਾਨੂੰ ਕੁਛ ਪਤਾ ਨਹੀਂ ਗਈ, ਅਸੀਂ ਸਕੂਲ ਵੱਲੋਂ ਟ੍ਰਿਪ 'ਤੇ ਗਏ ਹੋਏ ਸੀਗੇ ਜੀ।
ਪਹਿਲਾਂ ਵੀ ਕੋਈ ਲੜਾਈ ਝਗੜੇ ਹੁੰਦਾ ਸੀ ਘਰੇ ਇਦਾਂ?
ਪਹਿਲਾਂ ਵੀ ਬੋਲਦੇ ਰਹਿੰਦੇ ਸੀ ਆਪਸ 'ਚ।
ਅੱਛਾ, ਕਿ ਡਰਿੰਕ ਵਗੈਰਾ ਵੀ ਕਰਦੇ ਸੀ ਕਿ ਕਿੱਦਾਂ ਕਿਵੇਂ?
ਹਾਂਜੀ, ਡਰਿੰਕ ਵੀ ਲੈਂਦੇ ਸੀ, ਨਸ਼ੇ ਵਾਲੀਆਂ ਗੋਲੀਆਂ ਵੀ ਲੈਂਦੇ ਸੀ।
ਅੱਜ ਵੀ ਨਸ਼ੇ ਸੀ ਜੀ ਸੀ ਜਦੋਂ?
ਹਾਂਜੀ।
ਕੀ ਕੀਤਾ ਹੋਇਆ ਸੀ ਅੱਜ, ਕੀ ਨਸ਼ਾ ਕੀਤਾ ਸੀ ਕੋਈ ਪਤਾ?
ਅੱਜ ਦਾਰੂ ਵੀ ਪੀਤੀ ਹੋਈ ਸੀਗੀ ਅਤੇ ਗੋਲੀਆਂ ਵੀ ਖਾਧੀਆਂ ਹੋਈਆਂ ਸੀਗੀਆਂ ਜੀ। ਅਤੇ ਉੱਧਰ ਜਦੋਂ ਪੁਲਿਸ ਵਾਲੇ ਵੀ ਕਹੀ ਜਾਂਦੇ ਸੀਗੇ ਕਿ ਤੇਰੀ ਪੀਤੀ ਹੋਈ ਆ, ਨਾ ਬਾਹਲਾ ਬਣ।
ਕਾਹਦੇ ਨਾਲ ਮਾਰਿਆ ਕੁਝ ਪਤਾ ਵੀਰੇ?
ਐਂ ਤਾਂ ਪਹਿਲਾਂ ਉਹ ਕਹਿੰਦੇ ਕਿ ਦਾਤੀ ਨਾਲ ਮਾਰਿਆ ਅੰਦਰ, ਬਾਹਰ ਆ ਕੇ ਰਸੋਈ 'ਚ ਜੋ ਰੋਟੀ ਲਾਹੁਣ ਲੱਗੇ ਉਦੋਂ ਤਵੇ ਤਵੇ ਨਾਲ ਮਾਰਿਆ ਰੋਟੀ ਲਾਹੁਣ ਵਾਲੇ।
ਅ, ਸਿਰ 'ਚ ਮਾਰੇ ਗਏ?
ਹਾਂਜੀ।
ਜੀ ਰਹਿੰਦੀ ਤਾਂ ਮੈਂ ਬਹੁਤ ਦੂਰ ਆ, ਪਰ ਮੇਰੇ ਨਾਲ ਵਧੀਆ ਕੰਮ ਕਾਰ ਕਰਦੀ ਸੀ ਵਿਚਾਰੀ ਮੇਰੀ। ਪਰ ਚਾਰ ਦਿਨ ਹੋ ਗਏ ਸੀਗੇ, ਲੱਤ ਤੇ ਸੱਟ ਲੱਗ ਗਈ ਮੈਨੂੰ ਚਾਰ ਦਿਨਾਂ ਦੀ ਉਹਨਾਂ ਦੀ ਕੋਈ ਫੋਨ ਕਾਲ ਨਹੀਂ ਗਈ। ਮੈਨੂੰ ਵੀ ਗੁੱਸਾ ਆਇਆ ਵੀ ਇਸ ਗੱਲ ਦਾ ਵੀ ਮੈਂ ਬਹੁਤ ਜ਼ਿਆਦਾ ਉਹਨਾਂ ਦਾ ਕੀਤਾ, ਚਾਰ ਦਿਨ ਹੋ ਗਏ, ਕੀ ਗੱਲ ਜੇ ਮੈਂ ਮੰਜੇ ਤੇ ਪੈ ਗਈ, ਮੈਨੂੰ ਕਾਲ ਨਹੀਂ ਲਾਈ।
ਮੈਨੂੰ ਅੱਜ ਸ਼ਾਮ ਨੂੰ ਕਾਲ ਗਈ ਆ ਵੀ ਆਹ ਭਾਣਾ ਵਰਤ ਗਿਆ ਜੀ। ਉਸੇ ਵਕਤ ਮੈਂ ਇਹਨਾਂ ਦੇ ਕੋਲੇ ਪਹੁੰਚੀ ਹਾਂ ਜੀ ਆ ਕੇ।
ਅਹ ਕਿਹਦੇ ਵੱਲੋਂ ਮਾਰਿਆ ਗਿਆ, ਕੀ ਨਾਮ ਸੀ ਉਹਨਾਂ ਦਾ?
ਉਹਦੇ ਘਰ ਵਾਲੇ ਦਾ ਨਾਮ ਜੀ ਬਲ ਹਾਂਜੀ, ਮੈਂ ਤਾਂ ਬਬਲੀ ਹੋਈ ਕਹਿੰਦੀ ਸੀ ਮ- ਕਿ ਇਹਨਾਂ ਦਾ ਨਾਮ ਤਾਂ ਨੀਲਮ ਰੱਖਿਆ ਹੋਇਆ ਸੀ ਜੀ।
ਅਹ
ਮੇਰੇ ਨਾਲ ਹੁਣ ਛੇ ਮਹੀਨੇ ਦੇ ਮੈਂ ਇੱਥੇ ਉਹਨਾਂ ਦੇ ਨਾਲ ਹੀ ਰਹਿੰਦੀ ਸੀ ਕੋਲੇ।
ਅਹ ਘਰ ਵਾਲੇ ਵੱਲੋਂ ਮਾਰਿਆ ਗਿਆ?
ਹਾਂਜੀ, ਘਰ ਵਾਲੇ ਵੱਲੋਂ ਕਿਹਾ ਗਿਆ ਗਾ ਵੀ ਮਾਰਿਆ ਗਿਆ, ਵੀ ਉਹਨੇ ਮਾਰਿਆ ਗਾ। ਖੁਦ ਆਪ ਹੀ ਬਿਆਨ ਕਰ ਗਿਆ ਜੀ ਉਹ ਵੀ ਮੈਂ ਇਸ ਗੱਲ ਮਾਰ ਚੁੱਕਿਆ ਗਾ ਜੀ।
ਅਹ ਪਤਾ ਨਸ਼ਾ ਪੱਤਾ ਕਰਦੇ ਸੀ ਕੋਈ?
ਨਸ਼ਾ ਪੱਤਾ ਕਰਦਾ ਸੀ ਵੀਰ ਜੀ।
ਕਿੰਨੇ ਕੁ ਵਜੇ ਦਾ ਵਾਕਿਆ ਲੱਗ ਰਿਹਾ?
ਮੈਨੂੰ ਆਪਦੇ ਭੈਣ ਬਣਾਈ ਆ। ਮੈਨੂੰ ਵੀ ਹੁਣ ਉਹਨੇ ਕਿਹਾ, ਕਹਿੰਦਾ ਮੇਰੇ ਘਰ ਵਾਲਾ ਮੇਰਾ ਮਰਿਆ ਹੋਇਆ ਜੀ, ਮੇਰੇ ਤਿੰਨ ਬੱਚੇ ਨੇ ਗਾਹਾਂ। ਮੈਨੂੰ ਕਹਿੰਦਾ ਭੈਣੇ ਮੈਨੂੰ ਪੈਸੇ ਠੀਕਰ ਦੀ ਲੋੜ ਆ, ਮੈਨੂੰ ਦੇ। ਮੈਂ ਪੈਸਾ ਠੀਕਰ ਵੀ ਉਹਨੂੰ ਦਿੱਤਾ ਕਰਿਆ ਵੀ ਨਹੀਂ ਤੁਹਾਡੇ ਘਰ 'ਚ ਕਲੇਸ਼ ਨਾ ਨਿਬੜੇ ਜਾਂ ਤੁਹਾਡੇ ਲੜਾਈ ਪੜਾਈ ਕੁਛ ਨਾ ਰਹੇ, ਵੀ ਉਹ ਮੇਰੀ ਸਹੇਲੀ ਆ, ਚੱਲ ਕੁਛ ਵੀ ਆ ਫਰੈਂਡ ਸਰਕਲ ਦੇ ਵਿੱਚ ਮੈਂ ਉਹਦੀ ਪੰਜਾਹ ਹਜ਼ਾਰ ਤੱਕ ਮਦਦ ਵੀ ਕੀਤੀ ਹੈ ਜੀ। ਪਰ ਉਹ ਬੰਦੇ ਨੇ ਫਿਰ ਵੀ ਅੱਜ ਕਦੇ ਐਦਾਂ ਨਹੀਂ ਤਾਂ ਕੋਈ ਗੱਲ ਨਹੀਂ ਸੀ ਹੋਈ, ਪਰ ਆਪਸ ਵਿੱਚ ਦੋਨਾਂ ਦੀਆਂ ਅੱਜ ਉਹਨੇ ਇਹ ਹਾਦਸਾ ਇੱਕਦਮ ਕੀ ਕੀਤਾ, ਸ਼ੌਟ ਹੀ ਲੱਗ ਰਿਹਾ ਇਸ ਗੱਲ ਦਾ।
ਪਤਾ ਲੱਗਿਆ ਕਾਹਦੇ ਨਾਲ ਮਾਰਿਆ ਉਹਨਾਂ ਨੂੰ?
ਕਿੰਨੇ ਕੁ
ਜੀ ਕੁਛ ਨਹੀਂ ਕਹਿ ਸਕਦੇ, ਕੁਛ ਵੀ ਨਹੀਂ ਪਤਾ ਹੈਗਾ, ਉਹਨਾਂ ਦੀ ਆਇਆਂ ਨੂੰ ਦੇਖਿਆ ਹੀ ਹੈ ਜੀ ਸਿਰਫ, ਵੀ ਕੁਛ ਨਹੀਂ ਕਹਿ ਕੁਛ ਨਹੀਂ ਕਹਿ ਸਕਦੇ ਜੀ।
ਕਿੰਨ- ਕਿੰਨੇ ਕੁ ਵਜੇ ਦਾ ਵਾਕਿਆ ਸੀ?
ਮੈਂ ਅੱਜ ਬੁਢਲਾਡੇ ਗਈ ਹੋਈ ਸੀਗੀ, ਮੈਂ ਤੁਹਾਨੂੰ ਦੱਸਿਆ ਵੀ ਮੇਰੇ ਚਾਰ ਦਿਨਾਂ ਦੀ ਸੱਟ ਲੱਗ ਗਈ ਸੀ, ਮੇਰੀ ਰੋਡ ਪਈ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਇਦਾਂ ਹੋ?
ਮੈਨੂੰ ਨੌ ਵਜੇ ਸੌ ਨੌ ਸਵਾ ਨੌ ਦੇ ਕਾਲ ਗੇੜ ਗਈ ਹੈ ਜੀ ਕਾਲ।
ਤੁਸੀਂ ਮੌਕੇ ਤੇ ਆ ਕੇ ਤੇ ਕੀ ਦੇਖਿਆ?
ਮੌਕੇ ਤੇ ਤਾਂ ਜੀ ਉਹਨੂੰ ਤਾਂ ਦੇਖਿਆ ਨਹੀਂ ਹੈਗਾ, ਬਸ ਪ- ਖੜੇ ਸੀਗੇ, ਉਹਨੂੰ ਲਪੇਟ ਕੇ ਪੁਲਿਸ ਵਾਲੇ ਲਿਜਾ ਰਹੇ ਸੀ, ਗੱਡੀ 'ਚ ਪਾ ਲਿਆ ਸੀ ਉਹਨਾਂ ਨੂੰ ਤੇ ਮੈਂ ਇਕੱਠ ਸੀਗਾ ਸਿਰਫ ਇੱਥੇ।
ਤੇ ਉਹ ਉਹਦੇ ਹਸਬੰਡ?
ਉਹ ਪਹਿਲਾਂ ਹੀ ਉਹਨੂੰ ਲੈ ਗਏ ਸੀ ਜੀ, ਸਾਡੇ ਆਉਣ ਤੋਂ ਮੇਰੇ ਤਾਂ ਉਹ ਮੱਥੇ ਵੀ ਨਹੀਂ ਲੱਗੇ ਹੈਗੇ।
ਨਹੀਂ, ਉੱਥੇ ਖੜਾ ਸੀ ਪਰੇ ਰੋਈ ਜਾਂਦਾ, ਪੁਲਿਸ ਨੂੰ ਵੀ ਆਪ ਹੀ ਲੈ ਕੇ।
ਜਾਣਕਾਰੀ ਇਹ ਵੀ ਮਿਲੀ ਹੈ ਕਿ ਉਹ ਆਪ ਹੀ ਥਾਣੇ ਚਲੇ ਗਏ ਉੱਥੇ ਮਾਰ ਕੇ ਉਹਨਾਂ ਨੂੰ।
ਜੀ ਉਹਨਾਂ ਨੇ ਆਪ ਹੀ ਖੁਦ ਉਹਨੂੰ ਮਾਰ ਕੇ, ਇਹੀ ਸੁਣਿਆ ਮੈਂ ਵੀ ਆ ਕੇ ਵੀ ਉਹਨੂੰ ਪੁਲਿਸ ਨੂੰ ਕਿਹਨੇ ਸੂਚਿਤ ਕੀਤਾ, ਉਹ ਕਹਿੰਦੇ ਆਪ ਹੀ ਉਹ ਚਲਿਆ ਗਿਆ ਜੀ, ਆਪ ਹੀ ਉਹਨੇ ਕਾਲਾਂ ਕੀਤੀਆਂ, ਆਪ ਹੀ ਉਹਨੇ ਪੁਲਿਸ ਵਾਲੇ ਨੂੰ ਕਿਹਾ ਜੀ। ਪਰ ਬਹੁਤ ਉਹ ਕੁੜੀ ਦੀ ਮੈਂ ਹੈਲਪ ਕੀਤੀ ਵੀ ਬਹੁਤ ਸਿਆਣੀ ਤੇ ਸਮਝਦਾਰ ਸੀ, ਵੀ ਮੈਂ ਉਹਦੇ ਇੱਕ ਮੂੰਹ ਨੂੰ ਬਹੁਤ ਕੁਛ ਕੀਤਾ ਇੱਕ ਵਿਧਵਾ ਹੋਣ ਦੇ ਜਾਂ ਬਾਵਜੂਦ ਵੀ।
ਨਸ਼ਾ ਪੱਤੇ ਦਾ ਆਦੀ ਸੀ?
ਨਾ ਤੇ ਅ, ਬਿਲਕੁਲ ਜੀ, ਗੋਲੀਆਂ ਖਾਂਦਾ ਸੀ, ਸ਼ਰਾਬ ਪੀਂਦਾ ਸੀ ਜੀ ਉਹ।
ਤੁਹਾਨੂੰ ਨਹੀਂ ਲੱਗਦਾ ਵੀ ਨਸ਼ੇ ਦੇ ਕਾਰਨ ਦੇਖੋ ਕਿੰਨੇ ਲੋਕ ਪਰਿਵਾਰ ਦੇ ਨੇ, ਇੱਕ ਦੇ ਨਾਲ ਕਿੰਨੇ ਲੋਕਾਂ ਨੇ ਵੱਜਿਆ?
ਹਾਂਜੀ, ਬਸ ਉਹ ਹੁਣ ਕਿੱਦਣ ਦੀ ਕਹਿੰਦੀ ਸੀਗੀ ਆਪਾਂ ਕੋਈ ਕੰਮ ਤੋਰ ਲਈਏ, ਆਪਾਂ ਨੂੰ ਕੋਈ ਅਪ ਡਾਊਨ ਵਾਲਾ ਕੰਮ ਮਿਲ ਜੇ, ਨਾ ਤਾਂ ਮੈਨੂੰ ਮਿਲਿਆ ਸੀ, ਮੈਂ ਵੀ ਬੱਚੇ ਪਾਲਣਾ, ਰੈਂਟ ਤੇ ਰਹਿੰਦੀ ਹਾਂ ਜੀ। ਵੀ ਉਹ ਵੀ ਕਹਿੰਦੀ ਸੀ ਮੈਂ ਬੱਚੇ ਪਾਲ ਲੂੰ, ਨਹੀਂ ਨਾ ਤਾਂ ਉਹਨੂੰ ਜਾਣ ਦਿੱਤਾ ਨਾ ਮੈਨੂੰ ਜਾਣ ਦਿੱਤਾ। ਕਹਿੰਦਾ ਮੈਂ ਨਾਲ ਹੀ ਜਾਊਂਗਾ ਜਿੱਥੇ ਜਾਊਂਗਾ ਨਾਲ, ਉਹਦੇ ਮਗਰ ਮਗਰ ਹੀ ਰਹਿੰਦਾ ਸੀ, ਇੱਕ ਮਿੰਟ ਦਾ ਪਛਾਤਾ ਉਹਦਾ ਖਾਂਦਾ ਨਹੀਂ ਸੀ ਜੀ ਉਹ ਕਿਸੇ ਵੀ ਗੱਲ।
ਫਿਰ ਐਡਾ ਵੱਡਾ ਕਦਮ ਅੱਜ ਕਿਵੇਂ ਚੱਕ ਲਿਆ ਉਹਨੇ ਫਿਰ?
ਪਤਾ ਨਹੀਂ ਜੀ, ਇਹੀ ਤਾਂ ਹੈਰਾਨਗੀ ਦੀ ਗੱਲ ਆ ਵੀ ਚਲੋ ਲੜਾਈ ਪੜਾਈ ਮੀਆਂ ਬੀਬੀ ਚ ਰਹਿੰਦੀ ਸੀ, ਉਹਨੂੰ ਪੁੱਠਾ ਸਿੱਧਾ ਬੋਲਦਾ ਸੀ, ਪਰ ਉਹ ਹੱਸ ਕੇ ਟਾਲ ਦਿੰਦੀ ਸੀ ਉਹਦੀ ਗੱਲ ਨੂੰ। ਉਹਨੂੰ ਕਦੇ ਵੀ ਉਹ ਕੁਛ ਨਹੀਂ ਸੀ ਮੋੜ ਕੇ ਕਹਿੰਦੀ ਹੁੰਦੀ, ਆਪਦੇ ਬੱਚਿਆਂ ਨੂੰ ਤੇ ਉਹਨੇ ਪਾਲਣਾ। ਜਦੋਂ ਮੇਰੇ ਕੋਲੋਂ ਮਦਦ ਸੀ, ਅੱਜ ਹੁਣ ਤਾਂ ਉਹਨੂੰ ਮਹੀਨਾ ਸਾਰਾ ਹੋ ਗਿਆ ਸੀ ਕਿ ਆਟਾ ਪਾਣੀ ਵੀ ਘਰੇ ਨਹੀਂ ਸੀ ਲਿਆ ਕੇ ਦਿੰਦਾ, ਮੇਰੇ ਘਰੋਂ ਹੀ ਵਿਚਾਰੀ ਨੂੰ ਖਾਣਾ ਬਣ ਕੇ ਚਲੋ ਹੈਲਪ ਹੁੰਦੀ ਹੈ ਜਦੋਂ ਆਪਾਂ ਫਰੈਂਡ ਸਰਕਲ ਦੇ ਵਿੱਚ ਖੜ ਗਏ ਜੀ। ਮੈਂ ਬਹੁਤ ਉਹਦੀ ਮਦਦ ਕੀਤੀ ਆ। ਬਾਕੀ ਉਹਨਾਂ ਦੇ ਆ ਮਾਂ ਪਿਓ ਨੇ ਮੇਰੇ ਨਾਲ ਵਿਚਾਰੇ, ਇਹਨਾਂ ਨੂੰ ਸਾਰਾ ਪਤਾ ਗਾ, ਇਹ ਵੀ ਖੜੇ ਸੀ।
ਮੈਂ ਇਹੀ ਕਹਿੰਦੀ ਹਾਂ ਵੀ ਇਹਨਾਂ ਦੇ ਦਾ ਕੋਈ ਕਸੂਰ ਨਹੀਂ, ਇਹਨਾਂ ਦਾ ਤਾਂ ਵਿਚਾਰਿਆਂ ਦਾ। ਉਹਦੀ ਖੁਦ ਬੰਦੇ ਦੀ ਇਹ ਗੱਲ ਕੀਤੀ, ਬੱਚੇ ਵੀ ਨਹੀਂ ਮੌਕੇ ਤੇ, ਚਾਰ ਦਿਨਾਂ ਦੇ ਮੇਰੇ ਤੋਂ ਵੀ ਅਚਾਨਕ ਉਹ ਦੂਰ ਸੀਗੇ। ਮੈਨੂੰ ਵੀ ਇਸ ਗੱਲ ਦਾ ਗੁੱਸਾ ਆਇਆ ਵੀ ਜਦੋਂ ਇੱਕ ਇਨਸਾਨ ਦੀ ਮੈਂ ਇੰਨੀ ਹੈਲਪ ਕਰ ਰਹੀ ਹਾਂ, ਮੇਰੇ ਇੱਕਦਮ ਸੱਟ ਲੱਗੀ ਤੇ ਮੇਰੇ ਕੋਲੇ ਚਾਰ ਦਿਨਾਂ ਦੇ ਕਿਉਂ ਨਹੀਂ ਪਹੁੰਚੇ ਉਹ?
ਤੁਹਾਡਾ ਕਹਿਣਾ ਉਹ ਬਹੁਤ ਪਰੇਸ਼ਾਨ ਸੀ ਉਹ।
ਹਾਂਜੀ, ਪਰੇਸ਼ਾਨ ਲਾ ਲਓ ਜੀ, ਕੁਛ ਵੀ ਲਾ ਲਓ। ਵੈਸੇ ਉਹਨਾਂ ਨੂੰ ਕੰਮ ਹੁੰਦਾ ਸੀ ਨਾ, ਇੱਕ ਡੇਢ ਵਜੇ ਦੋ ਵਜੇ ਤੱਕ ਉਹ ਘਰਾਂ ਦਾ ਝਾੜੂ ਪੋਚਾ ਕਰਦੀ ਸੀ, ਉਹ ਬਿਜ਼ੀ ਰਹਿੰਦੀ ਸੀ। ਮੈਂ ਉਹਦਾ ਗੁੱਸਾ ਵੀ ਨਹੀਂ ਸੀ ਕੀਤਾ ਵੀ ਚਲੋ ਲੇਟ ਆਉਂਦੀ ਹੈ ਜਾਂ ਕੁਛ ਵੀ ਹੈ ਸ਼ੌਪ ਤੇ, ਵੀ ਮੈਂ ਖੁਦ ਚਲੀ ਜਾਂਦੀ ਸੀ ਵੀ ਜੇ।
ਗੱਲ ਇਹ ਹੈ ਵੀ ਜਿਹੜੀ ਕੁੜੀ ਮਰੀ ਹੈ ਬਬਲੀ, ਸਾਡੀ ਬੱਚੀ ਹੈ, ਸਾਡੇ ਮੁਹੱਲੇ 'ਚ ਸਾਡੇ ਹੱਥਾਂ 'ਚ ਪਲੀ ਹੈ, ਸਾਡੇ ਨਾਲ ਤੀਸਰਾ ਘਰ ਇਹਨਾਂ ਦਾ, ਚੱਕੀ ਵਾਲੀ ਗਲੀ 'ਚ ਹੀ ਰਹਿੰਦੇ ਸੀ ਇਹ ਵੀ।
ਜੀ। ਜੀ। ਜੀ।
ਅਤੇ ਜਿਹੜਾ ਇਹਦਾ ਹਸਬੈਂਡ ਸੀਗਾ ਉਹ ਥੋੜ੍ਹਾ ਨਸ਼ੇ ਦਾ ਆਦੀ ਸੀਗਾ। ਕਾਫੀ ਵਾਰੀ ਡਿਸਪਿਊਟ ਜਿਹਾ ਹੋਇਆ, ਚਲੋ ਅਸੀਂ ਟਿਕ ਟਕਾ ਕਰਾਤਾ, ਵਧੀਆ ਰਿਹਾ। ਦੋ ਬੇਟੇ ਹੈ, ਵਧੀਆ, ਕੋਈ ਇੱਕ ਅੱਠ ਸਾਲ ਦਾ, ਇੱਕ ਗਿਆਰਾਂ ਸਾਲ ਦਾ। ਦੋਵੇਂ ਕੁਦਰਤੀ ਘਰੇ ਨਹੀਂ ਸੀਗੇ, ਕੋਈ ਰੋਟੀ ਪਾਣੀ ਦਾ ਖਾਣ ਦਾ ਇੰਤਜ਼ਾਮ ਸੀ, ਬੈੱਡ 'ਤੇ ਰੋਟੀ ਵੀ ਉਵੇਂ ਪਈ ਹੈ। ਪਹਿਲਾਂ ਕੋਈ ਕਿਸੇ ਗੱਲ 'ਤੇ ਬਹਿਸ ਹੋ ਗਈ, ਮੁੰਡੇ ਨੇ ਦਾਤੀ ਚੱਕ ਲਈ, ਦਾਤੀ ਮਾਰੀ, ਦੋ ਤਿੰਨ ਵਾਰੀ ਹੱਥੋਂ ਪਾਈ ਹੋਏ, ਦਾਤੀ ਟੁੱਟ ਗਈ, ਪਰਦੇ 'ਚ ਹਾਲੇ ਵੀ ਦਾਤੀ ਫਸੀ ਹੋਈ ਆ, ਹੈਂਡਲ ਅੱਡ ਪਿਆ। ਉਹ ਤੋਂ ਬਾਅਦ ਮਤਲਬ ਰਸੋਈ 'ਚ ਚਲੀ ਗਈ ਕੁੜੀ, ਕਹਿੰਦੀ ਵੀ ਤੂੰ ਰੋਜ਼ ਦਾ ਸਿਆਪਾ ਤੇਰਾ। ਉਹ ਤੋਂ ਬਾਅਦ ਰਸੋਈ 'ਚ ਮੁੰਡੇ ਨੇ ਤਵਾ ਚੱਕ ਕੇ ਉਹਦੇ ਦਸ ਵਾਰੀ ਸਿਰ 'ਤੇ ਤਵੇ ਦਾ ਵਾਰ ਕੀਤਾ, ਉਹਦੇ ਸਿਰ ਸਾਰਾ ਖੋਲ੍ਹਤਾ, ਇਹ ਜਿਹੜੇ ਪੀਸ ਉਹਦੇ ਕੰਧਾਂ ਦੇ ਨਾਲ ਵੱਜੇ ਪਏ ਆ ਸਿਰ 'ਤੇ। ਹੁਣ ਮੈਂ ਆਪ ਜਾ ਕੇ, ਐਂਬੂਲੈਂਸ ਨਹੀਂ ਆਈ, ਪੁਲਿਸ ਵਾਲਿਆਂ ਨੇ ਫੋਨ ਕੀਤਾ ਨਹੀਂ ਆਈ, ਫਿਰ ਮੈਨੂੰ ਫੋਨ ਆਇਆ ਉਹਨਾਂ ਦਾ, ਫਿਰ ਮੈਂ ਆਪਦੀ ਗੱਡੀ 'ਚ ਉਹ ਬੇਟੀ ਨੂੰ ਲੈ ਕੇ ਆ ਕੇ ਹੁਣੀ ਮੈਂ ਆਹ ਲਾਸ਼ ਘਰ 'ਚ ਜਮ੍ਹਾਂ ਕਰਵਾਇਆ ਜੀ।
ਕਿੰਨ
ਉਹ ਮਾਰਨ ਤੋਂ ਬਾਅਦ ਉਹ ਪੁਲਿਸ ਵਾਲਿਆਂ ਕੋਲ ਜਾ ਕੇ ਆਇਆ, ਮੇਰੀ ਪੁਲਿਸ ਵਾਲਿਆਂ ਨਾਲ ਵੀ ਗੱਲ ਹੋਈ ਆ, ਉਹ ਕਹਿੰਦਾ ਵੀ ਮੈਂ ਜੋ ਕੁਛ ਕਰਨਾ ਸੀ ਕਰਤਾ, ਅੱਗੇ ਮੈਂ ਪਊਆ ਪੀਂਦਾ ਸੀ, ਅੱਜ ਮੈਂ ਪਾਣੀ ਬੋਤਲ ਪੀਤੀ ਆ, ਮੈਂ ਧਾਰਿਆ ਵਾ ਇਸ ਨੂੰ ਮੈਂ ਮਾਰਨਾ, ਅੱਜ ਮੈਂ ਮਾਰਤੀ ਆ।
ਸਰ, ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਤਕਰੀਬਨ ਘੰਟਾ ਪਹਿਲਾਂ ਲਾ ਲਓ,
ਕਿੰਨੀ ਕੁ ਉਮਰ ਹੈ ਲੇਡੀਜ਼ ਦੀ ਜੇ ਗੱਲ ਕਰੀਏ?
ਹੋਊਗੀ ਕੋਈ ਬੱਤੀ ਕੁ ਸਾਲ ਦੇ ਆਸ-ਪਾਸ। ਇੱਕ ਮੁੰਡਾ ਹੈਗਾ ਨੌ ਕੁ ਸਾਲ ਦਾ, ਇੱਕ ਗਿਆਰਾਂ ਬਾਰਾਂ ਸਾਲ ਦਾ ਜੀ।
ਬੱਚੇ ਘਰ ਨਹੀਂ ਸੀ ਪ੍ਰਧਾਨ ਜੀ ਫਿਰ?
ਕੁਦਰਤੀ ਬੱਚੇ ਨਹੀਂ ਸੀ, ਇੱਕ ਬੇਟਾ ਗੁਰਦੁਆਰੇ ਗਿਆ ਸੀ, ਇੱਕ ਮੁੰਡਾ ਡੈਰੀ 'ਚ ਨੌਕਰੀ ਕਰਦਾ ਸੀਗਾ। ਦੋਵੇਂ ਬੱਚੇ ਘਰੇ ਨਹੀਂ ਸੀ, ਦੋਵੇਂ ਮੀਆਂ ਵੀ ਘਰੇ ਸੀਗੇ ਜੀ।
ਇਹ ਪਹਿਲਾਂ ਵੀ ਇੱਦਾਂ ਰੌਲਾ ਪੈਂਦਾ ਹੁੰਦਾ ਇਹਨਾਂ ਦਾ?
ਨਹੀਂ, ਆਪਸ 'ਚ ਮਾੜੀ ਮੋਟੀ ਦੇਖੋ ਹਰ ਘਰੇ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਮਾੜਾ ਮੋਟਾ ਹੋਇਆ ਸੀ, ਪਰ ਅੱਜ ਪਤਾ ਨਹੀਂ ਜਿਵੇਂ ਕਿ ਪਰਮਾਤਮਾ ਨੇ ਕੋਈ ਇਹਦਾ ਵਿਚਾਰੀ ਕੁੜੀ ਦਾ ਸਾਡੀ ਦਾ ਕਾਲ ਹੀ ਸੀਗਾ ਅਤੇ ਅੱਜ ਉਹ ਆ ਐਡਾ ਵੱਡਾ ਕਾਂਡ ਹੋ ਗਿਆ।
ਇਸ ਨੂੰ ਮਾਰਿਆ ਕਿਹਨੇ ਕਿਹਨੇ?
ਮਾਰਿਆ ਉਹ ਉਹਦੇ ਹਸਬੈਂਡ ਨੇ ਮਾਰਿਆ ਜੀ, ਤਵੇ ਨਾਲ ਮਾਰਿਆ। ਮੈਂ ਖੁਦ ਜਾ ਕੇ ਆਇਆ, ਜਦੋਂ ਕੁੜੀ ਦੀ ਬਾਡੀ ਪਈ ਸੀ ਉਹ ਲ- ਰਸੋਈ ਦੇ ਵਿੱਚ ਪਈ ਸੀ ਅਤੇ ਉਹ ਕੁੜੀ ਬਹੁਤ ਮਤਲਬ ਤੁਸੀਂ ਉਹਦਾ ਸਿਰ ਸਾਰਾ ਖੁੱਲ੍ਹਿਆ ਪਿਆ ਸੀ, ਪੀਸਿਸ ਉਹਦੇ ਕੰਧਾਂ ਦੇ ਨਾਲ ਪਏ ਚਿਮੜੇ ਪਏ ਸੀ। ਅਸੀਂ ਖੁਦ ਮੈਂ ਕੰਬਲ ਕੁੰਬਲ ਲੈ ਕੇ ਮੈਂ ਆਪਦੇ ਹੱਥਾਂ ਨਾਲ ਲੈ ਕੇ ਆਇਆ ਬਾਡੀ।
ਮੌਕੇ ਵਾਰਦਾਤ 'ਤੇ ਪੁਲਿਸ ਪਹੁੰਚੀ ਜਾਂ ਉੱਥੇ ਆਪ ਹੀ ਖੁਦ ਲੈ ਕੇ ਆਏ ਹੋ?
ਹਾਂਜੀ, ਪੁਲਿਸ ਪਹੁੰਚ ਗਈ ਸੀ, ਪਰ ਨਹੀਂ ਨਹੀਂ ਪੁਲਿਸ ਪਹੁੰਚ ਗਈ ਸੀ ਪਰ ਐਂਬੂਲੈਂਸ ਨਹੀਂ ਸੀ ਪਹੁੰਚੀ।
ਓਕੇ।
ਫਿਰ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਸਾਡੀ ਮਦਦ ਕਰੋ, ਫਿਰ ਮੈਂ ਕਿਹਾ ਕੋਈ ਨਹੀਂ, ਮੇਰੀ ਗੱਡੀ ਹੈਗੀ, ਮੈਂ ਲੈ ਕੇ ਆਉਂਦਾ।
ਹੁਣ ਤੁਹਾਡੇ ਵੱਲੋਂ ਕੀ ਹੈਲਪ ਕੀਤੀ ਗਈ ਉਹਨਾਂ ਨੂੰ?
ਦੇਖੋ ਇਹ ਆ ਵੀ ਹੁਣ ਇੱਕ ਵਾਰੀ ਬੋਡੀ ਐਡਮਿਟ ਕਰਾਤੀ ਹੈ, ਜੋ ਬਣਦੀ ਕਾਰਵਾਈ ਆ ਉਹ ਹੁਣ ਸਵੇਰੇ ਹੋਊਗੀ, ਕਿ ਐਪਲੀਕੇਸ਼ਨ ਦਵਾਤੀ ਆ ਵੀ ਸਾਡਾ ਬੇਟੀ ਦਾ ਕਤਲ ਹੋਇਆ, ਅਤੇ ਬਾਕੀ ਹੁਣ ਜੋ ਸਵੇਰੇ ਅਸੀਂ ਵੇਖਾਂਗੇ ਉਹਨੂੰ ਸਜ਼ਾ ਦਵਾਵਾਂਗੇ ਮੁੰਡੇ ਨੂੰ।
ਅਤੇ ਜਿਸ ਨੇ ਮਾਰਿਆ ਉਸ ਨੂੰ ਪੁਲਿਸ ਨੇ ਫੜ ਲਿਆ ਜਾਂ?
ਉਹ ਆਪ ਖੁਦ ਹੀ ਜਾ ਕੇ ਥਾਣੇ ਪੇਸ਼ ਹੋ ਗਿਆ ਜੀ, ਕਹਿੰਦਾ ਮੈਂ ਦਸ ਵਾਰ ਉਹਨੇ ਖੁਦ ਕੀਤੇ। ਮੈਨੂੰ ਉੱਥੋਂ ਦੇ ਜਿਹੜਾ ਮੁਲਾਜ਼ਮ ਸੀਗਾ, ਡਿਊਟੀ ਅਫਸਰ ਸੀਗਾ, ਉਹਨੇ ਇਹ ਗੱਲ ਦੱਸੀ ਆ ਵੀ ਐਂ ਕਰਕੇ ਉਹ ਸਾਡੇ ਕੋਲ ਮੰਨਿਆ ਵੀ ਮੈਂ ਦਸ ਵਾਰੀ ਤਵਾ ਉਹਦੇ ਸਿਰ 'ਤੇ ਮਾਰਿਆ, ਰੱਬ ਦੇ ਵੱਲੋਂ ਬਾਜੇ ਬਾਜੇ ਨਹੀਂ, ਮੈਂ ਮਾਰ ਕੇ ਆਇਆ।